देखो आपका पेंट पेंट की गल मैं हमेशा कह रहा मैं चाहो पंडा ਨਾਲ ਗਿਰ ਰਹਾ ਕਿਉਂਕਿ ਸ਼ਹਿਰਾਂ ਦਾ ਜਿਹੜਾ ਸਰੂਪ ਤੁਸੀਂ ਦੇਖ ਰਹੇ ਹੋ ਉਹ ਇੱਕ ਚੇਬ ਨਹੀਂ ਰਹਾ ਤੇ ਅੱਜ ਤੁਸੀਂ ਮੰਨ ਲਓ ਜਲਦੀਗੜ ਚ ਹੋ ਜਾਂ ਮੋਹਾਲੀ ਚ ਜਿਹੜਾ ਕਨਾਲ ਹਾਊਸ ਉਹ ਪੱਟੋ ਪੱਚੀ 10 12 ਕਰੋੜ ਦਾ ਹੋ ਗਿਆ ਉਹ ਅੱਜ ਬਹੁਤ ਬੰਦੇ ਜ਼ਮੀਨਾਂ ਵੇਚ ਕੇ ਨਾ ਉੱਥੇ ਘੋਟਲੇ ਲੈ ਰਹੇ ਹਨ ਔਰ ਜਿਵੇਂ ਜਿਵੇਂ ਉਹਨ ਸੜਕਾਂ ਬਣ ਗਈਆਂ ਜੇ ਤੁਸੀਂ 10 ਮਿੰਟ ਦੂਰ ਲਓਗੇ ਤੁਹਾਨੂੰ ਤੀਜੇ ਮਤਲਬ तीन गुणा घटते घर मिल जाए करना फिर थानू उ लगना कि यार मैं इन्ने पैसे खाते मैं बिजनेस कर लो पेडा च भी कई तरह के लोग होंगे खेती सारी करके पर कुछ जो सफल किसान क्यों होंगे क्योंकि टाइम ना बीजने टाइम ना बढ़ता टाइम ना पानी ना इसे तरह संगीत हर चीज का वक्त इसलिए कि तीन निरंतर काम करते और दिनों दिन फिर थोड़ा जो दिमाग है हो कम करने प्रेरणा ਛੇ ਦੇ ਹੀ ਵਜਾ ਕਿ ਉਹ ਹੀ ਰੁਟੀ ਜਦੋਂ ਤੇ ਗੌਣ ਲੱਗਿਆ। ਐਲੀਨ ਤਾਂ ਕੇਵਲ 12 ਵਜੇ ਉੱਠਦੀ ਸੀ। ਮੈਂ ਸਵੇਰੇ ਉਸੇ ਵਕਤ ਉਸੇ ਵਕਤ ਸੌਣਾ। ਇਹ ਦਿ ਲਈ ਸ਼ਰਮਾ ਜੀ ਲਈ ਜਿਹ ਦਿਨ ਨੂੰ ਤਿੰਨ ਹਿੱਸਿਆਂ ਚ ਵੰਡੀਏ ਇਹ 16 ਘੰਟੇ ਸੌਣ ਤੋਂ ਜ਼ਿਆਦਾ ਹੈ। ਮੈਂ 8 ਘੰਟੇ ਲਵਾਂ। ਦੇਖੋ ਸਿਨੇਮਾ ਜਾਂ ਥ੍ਰਿਲਰ ਤੋਂ ਭਾਵੇਂ ਹੀ ਹੁੰਦਾ ਹੈ ਵੀ ਜਦੋਂ ਆਪਾਂ ਥ੍ਰਿਲਰ ਦੀ ਗੱਲ ਕਰੀ ਤਾਂ ਫੋਨ ਬੰਦ ਕਰ ਲਿਆ ਕਰਦੇ। ਉਹ ਜੇ ਕਿਸੇ ਹੋਰ ਦਾ ਪਾਜਦਾ ਖੁੱਦ-ਖੁੱਦ ਪੈਣਾ ਸੀ ਵੀ ਫੇਰੀ ਬਾਈਟ ਖਰਾਬ ਹੋ ਗਏ। ਸੋ ਕੀ ਹੁੰਦਾ ਇਹ ਹੀ ਸਿਨੇਮਾ ਜੇ ਤੁਹਾਨੂੰ ਇਹ ਪਤਾ ਹੀ ਹੋਊਗਾ ਵੀ ਫਿਲਮ ਚ ਆਏ ਹੋਊਗਾ ਜਿੱਦਾਂ ਹੁਣ ਆਪਾਂ A ਤੋਂ Z ਤੱਕ ਜੇ ਕਹਾਣੀ ਸੁਣਾ ਰਹੇ ਹਾਂ ਤਾਂ ਥੀਏਟਰ ਜਦੋਂ ਅਸੀਂ ਪੜ੍ਹਦੇ ਸੀ ਅਸੀਂ ਦੇਖਣ ਜਾਂਦੇ ਸੀ ਹੁਣ ਤਾਂ ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਵੱਡੇ ਸਿਨੇਮੇ ਜਿੱਦੇ ਉਹ ਟਾਕੀਆਂ ਹੋ ਗਏ ਜੀ। ਤਾਂ ਕਈ ਬੰਦੇ ਵਿੱਚ ਪਹਿਲਾਂ ਸਪੀਚ ਗੱਲਾ ਲੈ ਲੈ ਹੁਣ ਇਹਨੇ ਆ ਉਹ ਬੁਲਾਣੇ ਨੇ ਹੁਣ ਸੈਟ ਲੈਣਾ ਲੈ ਹੁਣ ਇਹਦੇ ਪਈਆਂ ਹਨਾ ਸੋ ਜਿਹੜਾ ਇਹ ਅਨ ਐਕਸਪੈਕਟਡ ਤੁਸੀਂ ਜਿਹੜਾ ਕਹਿਣਾ ਨਾ ਉਹ ਹੀ ਅਸਲ ਚ ਸਕ੍ਰੀਨ ਪਲੇਅਰ ਜੇ ਤੁਹਾਨੂੰ ਹੈਪੀ ਐਂਡ ਐਂਡ ਹੀ ਮਿਲ ਜਾਂਦਾ ਫਿਰ ਇਹਨੇ ਇੱਕ ਨਾਰਮਲ ਕਰਾਇਆ ਹੱਸ ਠੀਕ ਜਿਵੇਂ ਹਾਸਰ ਸੀ ਬਹੁਤ ਲੋਕਾਂ ਨੂੰ ਸੀ ਕਿ ਹੁਣ ਇਹਨਾਂ ਦੀ ਜਿਹੜੀ ਮਹੱਤਤਾ ਮਿਲ ਜੂਗੀ ਉਹ ਮੇਰਾ ਫੈਸਲਾ ਸੀ ਉਹ ਸਾਰੇ ਯੂਨਿਟ ਨਾਲ ਇਹ ਹੀ ਟਕਰਾਅ ਸੀ ਮੇਰੇ ਨਾਲ ਇਹ ਨਹੀਂ ਮਿਲਦਾ ਇਦੇ ਨਾਲ ਇੱਕ ਹੋਰ ਸਬਜੈਕਟ ਵੀ ਨਿਕਲ ਸਕਦਾ ਉਹਦੀ ਸ਼ਾਇਦ ਅਜੇ ਤੱਕ ਡਿਮਾਂਡ ਹੈ ਵੀ ਫੈਸ਼ਨ ਟੂਗਾ ਤੇ ਨਹੀਂ ਉਹ ਹੀ ਸਭ ਤੋਂ ਵੱਧ ਪਸੰਦ ਕੀਤਾ ਜੀ ਇਹ ਨਹੀਂ ਸਕਦੀ ਤੇ ਉਹ ਤਾਂ ਉਹ ਹੈ ਗੁੱਸਾ ਅਸ਼ਰਕ ਕੋ ਮਸੀਕਲ ਕੋ ਅਸ਼ਰਕ ਅਜੇ ਵੀ ਪਾਰਸਾਰੀ ਅਸ਼ਰਕ ਤਾਂ ਇਹਨਾਂ ਦਾ ਸਭ ਅਸ਼ਰਕ ਅਸ਼ਰਕ ਹੋ ਰਹੀ ਹੈ ਕਿ ਜੇ ਦਰਦ ਨਾ ਤਾਂ ਟੈਨ ਮਿਲਦਾ ਹੈ ਬਟ ਫੈਸ਼ਨ ਆਇਆ ਕਈ ਬੰਦੇ ਕਹਿੰਦੇ ਨੇ ਸਿਨੇਮਾ ਬਦਲ ਗਿਆ ਸੰਗੀਤ ਬਦਲ ਗਿਆ ਉਹ ਫਿਲਮ ਆਈ ਨੂੰ ਕਿੰਨੇ ਚੱਲ ਹੋ ਗਏ 2084 ਇਸ ਹੈ ਜੀ ਵੇ ਜਾਓ

ਕਿਉਂਕਿ ਕਟਕਟਾ ਕੇ ਫਿਲਮ ਤਿੰਨ ਕਿਰਦਾਰਾਂ ਤੇ ਖੜਦੀ ਹੁੰਦੀ ਆ ਆਪ ਸਰ ਕੋਈ ਇੱਕ ਹੀਰੋ ਇੱਕ ਲੜਕੀ ਤੇ ਇੱਕ ਵਿਲਨ ਨੇ ਥੁੱਕ ਚੱਲਦਾ ਪੰਦਾ ਉਹਦੇ ਬਾਅਦ ਬਾਕੀ ਦਾਣਾ ਡਣਿਆ ਸੋ ਬਦਲਦਾ ਕੁਛ ਨਹੀਂ ਇਮੋਸ਼ਨ ਉਹੀ ਹੁੰਦਾ ਇੱਕੋ ਤਰ੍ਹਾਂ ਰੋਇਆ ਜਾਂਦਾ ਜਿੱਦਾਂ ਅੱਜ ਤੋਂ 25 ਸਾਲ ਪਹਿਲਾਂ ਕੋਈ ਰੋਂਦਾ ਸੀ ਥੁੱਕ ਚ ਉਸੇ ਤਰ੍ਹਾਂ ਅੱਜ ਰੋਂਦਾ ਕੋਈ ਅਲੱਗ ਤਰ੍ਹਾਂ ਦਾ ਮੂੰਹ ਤਾਂ ਹੁਣ ਬਣਾਉਂਦਾ ਨਹੀਂ ਫੱਬੇ ਸੱਜੇ ਨੂੰ ਜਾੜਾਂ-ਜਾੜਾਂ ਘਵਾ ਲੀਆਂ ਸੋ ਸੇਮ ਇਮੋਸ਼ਨ ਹੈ ਕਈ ਵਾਰੀ ਕਈ ਸਬਜੈਕਟ ਐਸੇ ਬਣ ਜਾਂਦੇ ਨੇ ਵਿਭਾਗ ਉਹਦੇ ਵਿੱਚੋਂ ਕੜੀ-ਕੱਢਣੀ ਬਹੁਤ ਔਖੀ ਹੋ ਜਾਂਦੀ ਹੈ ਉਹ ਕਈ ਅਸਲ ਚੋ ਕਹਾਣੀ ਦਾ ਕੀ ਸੀ ਕਿ ਉਹ ਅਸੀਂ ਉਹ ਤੋਂ ਨਿਕਲੇ ਸੀ ਜੰਡੀਗੜ ਵਿਦਿਆਲਯ ਉਹਦੇ ਚ ਤਾਂ ਜਦੋਂ ਉਹ ਸਬਜੈਕਟ ਵਨ ਅਸੀਂ ਪਿੰਡ ਬਾਗ ਲਾਉਂਦੇ ਸੀ ਉਦੋਂ ਦਾ ਵਨ ਲਾਈਨਰ ਲਿਖਿਆ ਸੀ ਬਾਅਦ ਫਿਰ ਬਹੁਤ ਚੀਜ਼ਾਂ ਉਹਦੇ ਚ ਅਲੱਗ-ਅਲੱਗ ਤਰ੍ਹਾਂ ਐਡ ਹੋਈਆਂ ਜਿਦਾ ਬਾਅਦਸਰ ਮੇਰਾ ਮਿੱਤਰ ਸੀ ਉਹਨਾਂ ਨੇ ਦੂਜੀ ਕੁੜੀ ਦਾ ਕੈਰੈਕਟਰ ਐਡ ਕੀਤਾ ਫਿਰ ਕਿਸਾਇਸ ਨੂੰ ਲੱਗ ਘਰ ਭਾਈ ਹੋਰੀ ਇਹਨਾਂ ਨੇ ਫਿਰ ਕਾਕੇ ਦਾ ਤੇ ਭੈਣ ਦਾ ਜਿਹੜੇ ਵਿਆਹ ਦੇ ਸੀ ਨਾ ਉਹ ਆ ਚੈਟ ਬਾਈ। ਤੋਂ ਉਹ ਕਹਾਣੀ ਬਹੁਤ ਕੰਪਲੀਟ ਜੀ ਲੱਗਦੀ ਹੈ ਤੁਹਾਨੂੰ ਵੀ ਲੱਗਦੀ ਹੋਣੀ। ਉਹਦੇ ਵਿੱਚੋਂ ਹੁਣ ਨਿਕਲੇ ਨਹੀਂ ਕਈ ਲੇਖਕਾਂ ਨੇ ਵੀ ਜ਼ਿਕਰ ਕਰ ਲਿਆ। ਬਾਤੀ origignal ਵੀ ਮੇਰੇ ਨਾਲ ਇੱਕ ਦਿਨ ਅਸੀਂ ਫਿਲਮ 'ਚ ਵੀ ਬੈਠੇ ਬੈਠੇ ਗੱਲ ਹੋਈ। ਮੈਂ ਕਹਿੰਦੇ ਜੋ ਉਹ ਨਹੀਂ ਉਹ ਨਿਕਲ ਨਹੀਂ ਰਿਹਾ ਗਿਆ ਤੋਂ ਕੋਈ ਵੀ ਤੁਹਾਡਾ ਟੀਵੀ ਜਾਂ ਰੇਡ ਆਸਨ ਦਾ ਪ੍ਰਾਪਤੀ ਮੀਡੀਆ ਦਾ ਬਾਦ ਹੈ। ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪਨ ਹੁੰਦਾ ਹੈ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ ਮੈਨੂੰ ਜ਼ਰੂਰ ਦੱਸਿਓ ਮੈਂ ਮੈਂ ਉਹ ਬੰਦੇ ਨੂੰ ਇੱਥੇ ਨਾਲ ਬਿਠਾ ਕੇ ਜਿਹੜਾ ਇੰਟਰਵਿਊ ਕਰਾਂਗਾ ਕਿ ਹਾਂ ਇਹਨੇ ਤੋੜ ਲੱਭਿਆ ਅਜੇ ਨਹੀਂ ਲੱਭਿਆ ਲੱਭ ਗਿਆ ਤਾਂ ਮੈਂ ਜ਼ਰੂਰ ਦੱਸੂਗਾ ਬਟ ਤਿਆਰੀ ਹੈ ਕਰਦਾ ਤਾਂ ਹੈ ਮੈਂ ਤਾਂ 2 ਸਾਲ ਹੋ ਗਏ ਲੱਗੇ ਨੇ ਆ ਆ 6-7 ਮਹੀਨੇ ਦਾ ਸਾਡੇ ਇਸ ਫਿਲਮਸ ਲੱਗੇ ਅੰਕੀ ਵਾਲੀ ਦੇਖ ਰਿਹਾ ਬਰੌਨੀ ਦਾ ਪੈੜ ਹੁਣ ਚੋਹੇ ਵਾ ਉਦਾਂ ਨਹੀਂ ਦਾ ਕਹੀ ਕਰ ਦੂੰਗਾ ਸੋਖਾ ਤੇਰਾ ਦਾ ਕੁਝ ਚਾਹੀਦਾ ਕੋਈ ਲੱਗ ਚੱਤਰੀ ਚੋਂ ਕੋਈ ਤੇਰਾ ਇੱਕ ਟਾਈਕਾ ਕਰਕੇ ਅਰੇ ਆਜਾ ਅਜਾ ਫੇ ਕੇ ਤੁਸੀਂ ਵਿੱਚ ਉਹ ਕਹਿੰਦੇ ਨਾ ਵੀ ਕੱਦ ਟਪ ਕਹਿੰਦੇ ਜੀ ਇਹ ਤਾਂ ਗਾਉਣਾ ਪਾਸ ਪਰ ਜਿਹੜੇ ਉਹ ਡੌਗੀ ਵਾਲਾ ਸੀ ਹੈਗਾ ਹਨ ਵਿੱਚ ਚਲਾਉਂਦੇ ਹੈ ਜੀ ਡੌਗੀ ਵਾਲਾ ਸੀ ਨੇ ਛੇਗਾ ਨਾ ਹਾਂ ਡੌਗੀ ਬਾਰ ਕਰਦਾ ਤੂੰ ਕੋਈ ਗੱਲ ਨਹੀਂ ਤੁਸੀਂ ਪਾਤਾ ਕਈ ਸਮਝੂਗੇ ਆਗੇ ਬੰਦੇ ਦੇਖੋ ਹੁਣ ਇਹ ਪਸੰਦ ਪਸੰਦ ਦੀ ਗੱਲ ਹੈ ਜਿੱਦਾਂ ਮਾਲੋ ਤੁਸੀਂ ਚਲੋ ਵੈਪਨ ਵਾਲਾ ਤਾਂ ਆ ਮੁੰਡੇ ਗੱਲ ਕਰਦੇ ਇੱਕ ਗੁੱਡੀ ਨੇ ਕਿਹਾ ਵੀ ਕੰਦ ਟੱਪਕੇ ਵਾਲੇ ਵਰਗਾ ਇੱਕ ਮਿਊਜ਼ਿਕਲ ਗਾਣਾ ਸਾਨੂੰ ਚਾਹੀਦਾ ਹੁਣ ਜੇ ਕੁੜੀ ਨੇ ਕਿਹਾ ਵੀ ਸਾਨੂੰ ਤਾਂ ਇੰਦਾ ਦਾ ਗਾਣਾ ਅੱਛਾ ਲੱਗਦਾ ਫਿਰ ਇਹਦੇ ਤੇ ਕੋਈ ਸੱਜਣ ਤੇਰੇ ਵਾਂਗੂੰ ਤਰਾਜ ਕਰੇ ਫੇਰ ਕੀ ਕਰਾਂਗੇ ਚਲੋ ਹੁਣ ਅਸੀਂ ਐ ਕਰਿਆ ਕਰਨਾ ਜਦੋਂ ਤੁਹਾਡੇ ਨਾਲ ਕੋ ਮੁੰਡੇ ਫਿਰਦੇ ਨੇ ਤੁਹਾਡੀ ਵਾਈਟ ਲੈ ਲੈ ਕਰਨੀ ਜਿੱਦਾਂ ਤੁਸੀਂ ਕਿਹਾ ਕਰੋਗੇ ਬਣਾ ਦਿਆ ਕਰਾਂਗੇ ਕਿਉਂ ਤੋਂ ਬਾਅਦ ਜੇ ਕੋਈ ਗਲਾਂਬਾ ਦਊਗਾ ਅਸੀਂ ਫਿਰ ਤੁਹਾਡਾ ਨੰਬਰ ਕੱਲ੍ਹ ਉਹ ਵੀ ਚੰਗੀ ਕੋਈ ਚੰਗੀ ਲੱਗ ਰਹੀ ਸੋਰੀ ਅਬਰਾਣੇ ਤੇ ਬਹੁਤ ਵਧੀਆ ਲਗਾਈ ਹੈ ਫਿਲਮ ਦੇ ਵਿੱਚ ਔਰ ਥੋੜਾ ਐਕਟਿੰਗ ਬਹੁਤ ਹਨ ਸਾਰਾ ਦੋਸਤ ਹਨ ਬਟ ਥੋੜੇ ਅਲੱਗ ਕੁਝ ਚੁਣ ਕੇ ਆਈ ਹੈ ਰਿਪ੍ਰੈਜੈਂਟ ਨੇ ਔਰ ਉਹ ਜਿਹਾ ਜੋ ਐਕਸਪੈਕਟਡ ਨਹੀਂ ਸੀ ਗਿਆ ਉਹ ਅਸੀਂ ਵੇਖਿਆ ਸੋ ਪਹਿਲਾਂ ਵੀ ਤੁਹਾਨੂੰ ਬਹੁਤ ਪਿਆਰ ਮੰਨਦਾ ਰਿਹਾ ਤੁਹਾਡੀ ਸੀਰੀਅਲਸ ਤੋਂ ਤੁਸੀਂ ਜਿੰਨੇ ਵੀ ਸ਼ੂਜ਼ ਦਿੱਤੇ ਹੈ ਚਾਹੇ ਕਿਤੋਂ ਵੀ ਖਰੀਦੀ ਹ ਹਹਹ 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 ਇਹ ਪਿਆਰ ਇੱਕ ਅਲੱਗ ਪਿਆਰ ਹੈ ਇਹ ਵੇਖੀ ਕਿ ਕਿੰਨੇ ਖੁਸ਼ੀ ਹੋ ਰਹੀਆਂ ਕਿੰਨਾ ਕਿ ਬੈਸਟ ਕਰ ਰਹੇ ਕਿ ਇਹ ਜਿਹੜਾ ਨੌਨਿਕ ਦਾ ਕਿਰਦਾਰ ਮੇਰੇ ਹਿੱਸੇ ਆਇਆ ਉਹਦੇ ਬਾਰੇ ਕੀ ਕਹਾਂ ਚਾਹੀਦਾ ਨਹੀਂ ਸਾਡੇ ਜਿਹੜਾ ਜਿੱਦਾਂ ਪਹਿਲਾਂ ਵੀ ਗੱਲ ਹੋਈ ਸੀ ਰਾਈਟ ਮੈਂ ਤਾਂ ਵੀ ਤੁਹਾਨੂੰ ਇਹ ਹੀ ਕਿਹਾ ਸੀ ਕਿ ਮੈਨੂੰ ਪੂਰਾ ਭਰੋਸਾ ਹੈ ਕਿ ਲਾਈਫ 'ਚ ਉਹੀ ਚੀਜ਼ਾਂ ਪੈਨ ਆਉਂਦੀਆਂ ਨੇ which is perfect for you ਤੇ ਇਹਦੇ ਵਿੱਚ ਕੋਈ ਹਰਜ ਨਹੀਂ ਕਿ ਆਮ ਵੈਰੀ ਵੈਰੀ ਗ੍ਰੇਟਫੁਲ ਕਿ ਮੇਰਾ ਜਿਹੜਾ ਡੈਬਿਊ ਹੈ ਇਸ ਫਿਲਮ ਦੇ ਨਾਲ ਹੋਇਆ ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਅਮ ਇੱਕ ਐਕਟਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਸਕ੍ਰਿਪਟ 'ਚ ਉਹਨਾਂ ਨੂੰ ਸਕੋਪ ਮਿਲੇ ਕਿ ਉਹ ਆਪਣੇ ਆਪ ਨੂੰ ਪ੍ਰੂਫ ਕਰ ਸਕਣ ਬਟ ਆਈ ਫੀਲ ਪਰਸਨਲੀ ਕਿ ਰੌਣਕ ਦਾ ਕਿਰਦਾਰ ਇੱਕਦਮ ਅਨਪ੍ਰੈਡਿਕਟੇਬਲ ਜਿਹਾ ਸੀ ਤੇ ਇਸ ਕਰਕੇ ਸ਼ਾਇਦ ਮੇਰੇ ਅੰਦਰ ਵੀ ਉਹ ਚਾਹ ਸੀ ਕਿ ਯਾਰ ਐਮ ਆਈ ਆਡੀਸ਼ਨ ਕਰਾ ਕਰਕੇ ਇਹ ਫਿਲਮ ਦਾ ਹਿੱਸਾ ਜ਼ਰੂਰ ਬਣਨਾ ਚਾਹੁੰਦੀ ਆ ਤੇ ਬਸ ਵਾਈਗੁਰੂ ਦੀ ਕਿਰਪਾ ਹੈ ਦੈਟ ਇਟ ਪੈਨਡ ਆਊਟ ਵੈਲ ਅਮ ਰਈ ਬਾਤ ਸੂਮੋਸ਼ਨਸ ਦੀ ਮੈਨੂੰ ਲੱਗਦਾ ਹੈ ਬਹੁਤ ਜ਼ਿਆਦਾ ਲੱਕੀ ਫੀਲ ਕਰਦੀ ਹਾਂ ਕਿ ਸਰ ਦੇ ਨਾਲ ਅਸੀਂ ਸਾਰੀ ਥਾਂ ਟੁਰ ਪਏ ਨੇ ਅਮ ਐਂਡ ਇੱਕ ਹੋਰ ਨੇ ਕਿ ਗਰਾਉਂਡ ਲੈਵਲ ਤੁਸੀਂ ਜਦੋਂ ਆਪਣੀ ਟੀਮ ਨਾਲ ਜੁੜਦੇ ਹੋ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਲੋਕਾਂ ਨਾਲ ਇੰਟਰੈਕਟ ਕਰਕੇ ਬਹੁਤ ਕੁਝ ਮਿਲਦਾ ਹੈ ਤੇ ਇਸ ਕਰਕੇ ਸਰ ਨੂੰ ਵੀ ਥੈਂਕ ਯੂ ਕਿ ਐਜ਼ ਅ ਡੈਬਿਊਟੈਂਟ ਸੇ ਮੈਨੂੰ ਰਿਸਪੈਕਟ ਇਤਨੀ ਇੱਕਦਮ ਫੈਮਲੀ ਵਕਨ ਟ੍ਰੀਟ ਕੀਤਾ ਹੈ ਤੇ ਆਮ ਵਿਲ ਫੋਰਐਵਰ ਫੋਰਐਵਰ ਬੀ ਗ੍ਰੇਟਫੁਲ ਫॉर ਦਿਸ ਕੋਈ ਬੀਬੀ ਨੇ ਸਾਡੇ ਨਾਲ ਫਿਲਮ ਕਰੀ ਹੈ ਮੈਂ ਇਹਨਾਂ ਨੂੰ ਪਹਿਲਾਂ ਵੀ ਦੋਨਾਂ ਨੂੰ ਕਿਹਾ ਸੀ ਮੈਂ ਕਿਹਾ ਜਿਸ ਤਰ੍ਹਾਂ ਦਾ ਸਤਕਾਰ ਪਿਆਰ ਇੱਥੇ ਮਿਲਿਆ ਅੱਗੇ ਕਾਂਕਸ਼ਾ ਨਾ ਕਰੇ ਬਿਲਕੁਲ ਗੱਲ ਸਹੀ ਹੈ ਜੇ ਤੁਹਾਨੂੰ ਫਰਕ ਨਹੀਂ ਪਤਾ ਲੱਗਦਾ ਸੈੱਟ ਤੇ ਕਈ ਵਾਰੀ ਇਹ ਸਾਡੇ ਮੁੰਡਿਆਂ ਨਾਲ ਜਿੱਤਾ ਮਾੜਾ ਮੋਟਾ ਆਮ ਉਮਰ ਸੀ ਇਹ ਸਾਰੇ ਇਹਦਾ ਸਤਕਾਰ ਉਹ ਫਰਕ ਹੈ ਬਾਤ ਮਟੀਰੀਲਿਸਟ ਕੋਲ ਹੈ। ਇੱਕ ਚੁਪਾ ਵਾਲਾ ਹੈ ਕਿ ਐਨੀਮੋਫੋਨ ਦੇ ਵਿੱਚ ਕੋਈ ਮਿਹਰਾ ਹੈ। ਇਹ ਮੈਂ ਵੀ ਪੁੱਛਿਆ ਸੀ ਇੱਕ ਵਾਰ ਪਾਸਾ ਕੋ। ਐ ਕੋ ਐਲੀ ਨੂੰ ਕੋਲ ਆ ਪਰ। ਇਹ ਹੁਣ ਇਹਦੇ ਤੇ ਮੁਨਸਰ ਕਰਦਾ ਹੈ ਇਹ ਕਿਸ ਤਰ੍ਹਾਂ ਦਾ ਕੈਰੈਕਟਰ ਕਰਨਾ ਚਾਹੁੰਦਾ। ਜਦ ਮਰਜੀ ਇਹ ਘਰ ਦੇ ਪਰਿਵਾਰ ਨੇ ਦੇਖੋ ਕੋ ਆਪਣਾ ਮੁੰਡਾ ਪਿੱਛੇ ਸਾਡੇ ਲੁਧਿਆਣੇ ਵਾਲਾ ਨੌਜਵਾਨ ਕਮਰ ਵੀ ਆਇਆ ਸੀ ਸੇਬ ਕਰਿਆ ਸਾਡਾ। ਤੇ ਆਪਣਾ ਉਹਨੂੰ ਵੀ ਕਿਹਾ ਸੀ ਜਿੰਨੇ ਵੀ ਜਿਹਨੂੰ ਵੀ ਇਵੇਂ ਨਾ ਸੀ ਜਦੋਂ ਹਾਸਰ ਬਣਾਈ ਸੀ ਤਾਂ ਪਹਿਲਾਂ ਥੋੜੀਆਂ ਅਲੱਗ ਤਰ੍ਹਾਂ ਦੀਆਂ ਫਿਲਮਾਂ ਜਿਆਦਾ ਫੈਮਿਲੀ ਓਰੀਐਂਟਡ ਰਹਿੰਦੀਆਂ ਸੀ ਜਦੋਂ ਉਹ ਲਿਖਿਆ ਸੀ ਬਹੁਤ ਸੱਜਣ ਉਤਰਾਜ ਕਰਦੇ ਸੀ ਕਿ ਡਿਸਟਰੀਬਿਊਟਰ ਨੂੰ ਇਹਨੇ ਇਹ ਮਲੇ ਸੇ ਸ਼ੁਰੂ ਕੀਤਾ ਉਸ ਇਹ ਕਿੱਦਾਂ ਦੀ ਫਿਲਮ ਬਣਾ ਲੈ ਇਹ ਨਾ ਪੜਾਇਆ ਮੇਰਾ ਮੰਤਵ ਸਿਰਫ ਫਿਲਮ ਬਣਾਉਣਾ ਸੀ ਮੇਰਾ ਮੰਤਵ ਸੀ ਕਿ ਇੱਕ ਵੇਸ਼ਾ ਅਲੱਗ ਹੋਣਾ ਚਾਹੀਦਾ ਤਾਂ ਹੀ ਤੁਹਾਡੀ ਫਿਲਮ ਨੂੰ ਦੇਖਣ ਦੋ। બીਜਾ ਮੰਤਵ ਇਹ ਸੀ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਇਸ ਇੰਡਸਟਰੀ 'ਚ ਆਉਂ। ਮੈਂ ਤਾਂ ਕਰ ਹੀ ਲੋਗਾ ਮੈਂ ਤਾਂ ਬੁਲਾ ਹੀ ਲਊਗਾ ਕੋਈ ਨੀ ਆਪਸ-ਆਪੇ ਚਾਲ ਪ੍ਰੋਗਰਾਮ ਲਾ ਕੇ ਵੇਲਾ ਲੇਕਰਾਂਗੇ ਹੈਨਾ ਤੋਂ ਇਹ ਤੇਰਾ ਕੀ ਹੈ ਕਿ ਹੂਡ ਲੋਪ ਨੂੰ ਵੀਂਗਾ ਰਹਾ ਕੋ ਇਸ ਕਰਕੇ ਇਸ ਫਿਲਮ ਦੇਆਂ ਦੋਨੋਂ ਹੀਰੋਇਨਾਂ ਜਿਹੜੀਆਂ ਸੱਤਿਆਂ ਇਹ ਸਾਡੀ ਪ੍ਰੋਡਕਸ਼ਨ ਟੀਮ ਸਾਰੀ ਜਿੰਨੇ ਪ੍ਰੋਡਿਊਸਰ ਟੀਮ ਹੈ ਸਿਰਫ ਇਹਨਾਂ ਤੋਂ ਹੀ ਕੋਈ ਸੱਜਣ ਸੀ ਇਨਵੋਲ ਉਹਨੂੰ ਕਿਹਾ ਸੀ ਵੀ ਡਾਇਰੈਕਟਰ ਨੂੰ ਜਿਹੜੀਆਂ ਲੜਕੀਆਂ ਪਸੰਦ ਨੇ ਕੋਈ ਸੁਪਾਰਸ਼ ਨਾ ਕਰਨੀ ਤੇ ਨਾ ਸੁਪਾਰਸ਼ ਮੰਨਣੀ ਹੋਰ ਵੀ ਬਹੁਤ ਤਰ੍ਹਾਂ ਦੀਆਂ ਸੁਪਾਰਸ਼ਾਂ ਸਾਨੂੰ ਆਈਆਂ ਹੈ ਕਈ ਸਾਪਤ ਲੋਕ ਸਿਉਨਾ ਵੱਲੋਂ ਵੀ ਸੀ ਵੀ ਡਿਪੋਜੀਟਰ ਮਾ ਬਾਹਲੀਆ ਮੈਂ ਕਹਿ ਰਿਹਾ ਇਹ ਡਾਇਰੈਕਟਰ ਦੀ ਕਾਲ ਹੈ ਉਹਨਾਂ ਨੂੰ ਕਿਸ ਤਰ੍ਹਾਂ ਦਾ ਰੋਲ ਚਾਹੀਦਾ ਕਿਸ ਤਰ੍ਹਾਂ ਉਹਨਾਂ ਨੇ ਕਰਵਾਉਣਾ ਔਰ ਅਸੀਂ ਗੱਲਾਂ ਕਰ ਸਕਦੇ ਹਾਂ ਕਿਉਂਕਿ ਅਸੀਂ ਪ੍ਰੋਡਿਊਸਰ ਟੀਮ ਦਾ ਹਿੱਸਾ ਹਾਂ ਬਾਕੀ ਜਿਹੜੇ ਹੀਰੋ ਹੀਰੋਇਨ ਦਾ ਹੁੰਦੇ ਆ ਇਹ ਗੱਲਾਂ ਵਾਲੇ ਹੁੰਦੇ ਆ ਕੰਮ ਤਾਂ ਸਾਰਾ ਪਿੱਛੇ ਪੈਸੇ ਨੇ ਕਰਨਾ ਜਦ ਤੱਕ ਪੈਸਾ ਨਹੀਂ ਕੋਈ ਇਨਵੈਸਟ ਕਰਦਾ ਨਾ ਕਈ ਸੱਜਣ ਜਿਹੜੇ ਨਵੇਂ ਬੱਚੇ ਇਤਰਾਜ ਵੀ ਕਰਦੇ ਸਾਨੂੰ ਕੰਮ ਨਹੀਂ ਕਰਦਾ ਕਈ ਵਰੀ ਕੰਮ ਉਹ ਕਈ ਵਰੀ ਪ੍ਰੋਡਿਊਸਰ ਦੀ ਮਜਬੂਰੀ ਹੁੰਦੀ ਹੈ ਉਹਨੇ ਅੱਗੇ ਇੱਕ ਇੱਕ ਵਪਾਰ ਚ ਪੈਸੇ ਲਾਇਆ ਜੇ ਉਹਨੇ ਰਿਕਵਰ ਨਾ ਹੋਇਆ ਤਾਂ ਦੂਜੀ ਫਿਲਮ ਨਹੀਂ ਬਣਦਾ। ਉਹ ਸਾਰਾ ਯੋਗਦਾਨ ਤਾਂ ਸਾਰਾ ਪਹਿਲਾ ਪਹਿਲਾ ਪ੍ਰੋਡਕਸ਼ਨ ਹਾਊਸ ਦਾ ਮਗਰੋਂ ਨਾ ਫਿਰ ਕਹਾਣੀ ਕਿਉਂਕਿ ਦੇਖੋ ਤੁਸੀਂ ਪੰਜਾਬ ਵਿੱਚ ਕਿੰਨੇ ਡਾਇਰੈਕਟਰ ਹੈ ਕਿੰਨੇ ਲੇਖਕ ਹੈ ਕਿੰਨੀਆਂ ਕਹਾਣੀਆਂ ਨਹੀਂ ਮਿਲਦੇ ਉਹਨਾਂ ਨੂੰ ਬੰਦੇ ਹੈ ਨਾ। ਬਾਕੀ ਮੈਂ बार-बार ਕਹਿ ਕੇ ਇਸ ਲਈ ਜਾਨਾ ਕਿ ਇਹ ਵੀ ਦੇਖਣਾ ਹੈ ਜੇ ਲੌਬੀ ਹੁੰਦੀ ਹੈ ਇਹੋ ਜਿਹਾ ਕੁਝ ਨਹੀਂ ਹੁੰਦਾ ਮੈਂ ਵੀ ਤਾਂ 4-5 ਸਾਲ ਫਿਲਮ ਨਹੀਂ ਕਰੀ। ਇਹਨਾਂ ਮਤਲਬੇ ਸੋਡੀ ਨ ਕੋਈ ਲੌਬੀ ਹੈ। ਇਹ ਆ ਮਿਊਜ਼ਿਕ ਦੀ ਕੋਈ ਲੌਬੀ ਹੈ। ਕੁਝ ਨਹੀਂ ਹੁੰਦਾ ਹੈ ਜਾਂ ਇਹ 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 ਮਤਲਬ ਡਿਪੈਂਡ ਕਰਦਾ ਹੈ ਕਿ ਵੇਰੀ ਰਿਸ਼ਤਿਆਂ 'ਚ ਕੋਈ ਨੇੜੇ ਹੁੰਦਾ ਤੁਸੀਂ ਇੱਕ ਦੂਜੇ ਨੂੰ ਸੁਪਾਰ ਵੀ ਆ ਜੀ ਅੱਬੀ ਯਾਰ ਆ ਆਪਣਾ ਬੰਦਾ ਉਹਨੂੰ ਰੋਲ ਦੇ ਦੇ ਦਿੰਦਾ ਤਾਂ ਕਿ ਤਾ ਚੱਲਦਾ ਹੈ। ਇਹ ਤਾਂ ਹੁਣ ਜਦੋਂ ਨੇਤਾ ਕੋਈ ਨੇਤਾ ਬਣ ਜਾਂਦਾ ਫਿਰ ਉਹ ਆਪਣੇ ਮੁੰਡੇ ਨੂੰ ਵੀ ਟਿਕਟ ਦੇ ਦਿੰਦਾ ਕਿ ਇਸ। ਉਹ ਇੱਥੇ ਤਾਂ ਜੇ ਸਟਾਰਸ ਆਣ ਵਾਲਾ ਰਵਾਜ ਨਹੀਂ ਚੱਲਦਾ ਤੇ ਉਹ ਬੰਬਈ ਤਾਂ ਕਹਿ ਸਕਦੇ ਆ। ਬਈ ਮਤਲਬ ਇੱਕ ਫੈਮਲੀ ਆ ਗਾਉਂ ਦੇ ਬੱਚੇ ਨੂੰ ਕੰਮ ਐਦਾਂ ਦਾ ਜਿਦਾ ਇਹ ਕੁਝ ਕਿਉਂ ਹੋ ਰਿਹਾ ਹੈ। बाकी हाँ टर्मा होने कई बार किसी ने हाँ कोई भी अच्छा आर्टिस्ट मैं कल भी क्या सी अज भी कहना परसों भी कह सी कोई भी अच्छा आर्टिस्ट जिन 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 जिड़ा आप दा टेस्ट दवे जी जी सारी टीम कहने भी एक कमाल है साढ़े को लावे ऐसी काम ना मैं पैसे भी देना पहली तो सिर्फ फेवरेट जिम्मा भी लेता <laughs> है पहली <laughs> <है। laughs> <है। laughs> तो तो ले लेंगे पहली सेट आएगी ना आंसर <laughs> <laughs> ਮੈਂ ਰੋਟਾ ਪੜਾਵਾਂਗੇ ਹਾਂ ਹਾਂ ਸੁਣ ਮੈਂ ਤਾਂ ਲੈ ਜਿੰਦਗੀ ਕਿ ਮੇਰਾ ਨਾ ਇੱਕ ਫਾਰਮਟ ਆ ਬਹੁਤ ਸਾਲਾਂ ਤੋਂ ਮੈਂ ਵੀ ਮੈਂ ਇੰਨੇ ਸ਼ੋ ਕਰਨਾ ਐਨੇ ਹੀ ਕੰਮ ਚਾਹਦਾ ਉਦੋਂ ਬਾਅਦ ਮੈਂ ਕਬੇ ਸਜੇ ਆਫ ਦਾ ਟਰੈਵਲਿੰਗ ਤੇ ਨਿਕਲ ਜਾਂਦਾ ਸੀ ਮਾ ਸਰ ਜਿੰਨੇ ਪਰ ਥੋੜੇ ਅਰਗੇ ਸੱਜਣਾ ਨੇ ਫੇ ਜਿਵੇਂ ਕਹਿਣਾ ਨਾ ਵੀ ਮਸਟਰਡੇ ਜੀ ਉਹਨੇ ਲੈ ਡਾਟ ਇਹ ਇਹ ਜਿੱਦ ਨਹੀਂ ਮੈਨੂੰ ਦਵਾਰ ਮੈਂ ਤਾਂ ਬਹੁਤ ਵਾਰੀ ਜਦੋਂ ਉਹ ਆਪਣਾ ਟੂਰਨਾਮੈਂਟ ਕਰ ਦਿੰਦਾ ਸੀ ਨਾ ਮੈਂ ਅਗਲੇ ਸਾਲ ਉਹਨਾਂ ਨੂੰ ਬੇਨਤੀ ਕਰ ਰਹੇ ਸੀ ਕਿ ਜਿਸ ਨਵੇਂ ਬੱਚੇ ਨੂੰ ਚਾਹਤਦਾ ਹਾਂ ਲਾ ਕੋਈ ਨਹੀਂ ਅਗਲੇ ਸਾਲ ਆ ਜੂ ਸਾਡੇ ਕੋਲ ਤਾਂ ਕੰਮ ਬਹੁਤ ਹੈ ਵਾਟ ਇਹ ਬੱਚੇ ਨੂੰ ਕਹਿੰਦਾ ਤੁਹਾਡੇ ਆ ਤਰਾਰਾ ਨਹੀਂ ਜੇ ਪਿੰਡ ਦੀ ਅੱਖ ਵਿੱਚ ਕੇ ਕਹਿਣਾ ਵੀ ਹੁਣ ਦੇਖਦੇ ਹਾਂ ਕੋਈ ਨਹੀਂ ਹੁਣ ਦੇਖੋ ਸੌਣ ਦੀ ਚੱਕੀ ਤੂੰ ਸਾਰੇ ਕੋਈ ਨਹੀਂ ਸਾਰੇ ਟਾਈਮ ਸੁਣੋ ਇਹ ਆਹ ਥੋੜਾ ਸ਼ਾਕ ਆ ਐਲੀ ਮੈਨੂੰ ਕੱਲ ਕਹਿੰਦਾ ਆ ਐਲੀ ਬਹੁਤ देर ਤੋਂ ਸੀ ਇਹ ਸ਼ੇਕਵਾ ਸੀ ਇਹਦੇ ਕੁਝ ਦੋਸਤ ਮਿੱਤਰ ਸੀ ਜਿਹੜੇ ਉਹ ਇਹਨਾਂ ਦਾ ਆਪਸ ਵਿੱਚ ਵਿਚਾਰ ਟਕਰਾਰ ਹੋ ਜਾਂਦਾ ਹਮੋ ਨਾਲ ਤੇ ਇਹਨੇ ਮੈਂ ਕਿਹਾ ਮੈਂ ਤੇਰੇ ਨਾਲ ਗਾਣਾ ਕਰਦਾ ਤੂੰ ਕਿਉਂ ਕਿਸੇ ਨੂੰ ਕਹਿੰਦੇ ਤੂੰ ਸਰਦਾਂ ਮੋ ਲੈ ਤੂੰ 10 ਗਾਣੇ ਕਰਦੇ ਨਾਲ ਗਾਉਣਾ ਉਹ ਜਿਹੜਾ ਇਹਨੇ ਫਿਰ ਹੁਣ ਇਹਨਾਂ ਨੇ ਕਿਹਾ ਵੀ ਆਪਾਂ ਨੇ ਐਲਗੋਰਿਥਮ ਉਹ ਤੈਨੂੰ ਨਹੀਂ ਜੰਗ ਲੱਗਣਾ ਸਿੰਘ ਉਹਦੇ ਚ ਮਿਊਜ਼ਿਕ ਹੈ ਨਹੀਂ ਉਹ ਬਸ ਟਾਂ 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 ਹੀ ਹੈ ਬਸ ਗੱਲ ਐ ਵਾਸੂ ਤੇ ਆਇਆ ਵੀ ਚੱਕ ਦੂ ਮੈਂ ਤੇਰੇ ਗੋਡੇ ਤੋੜ ਦੂ ਮੈਂ ਕਿਤੇ ਵਾਏ ਜੇ ਤੁਸੀਂ ਮੇਰੇ ਵਾਲਾ ਸੰਗੀਤ ਸੁਣਨਾ ਨਾ ਜਿੰਨੇ ਵੀ ਸੱਜਣ ਪ੍ਰੈਸ ਵਾਲੇ ਆ ਤੁਸੀਂ ਸਾਰੇ ਮੈਨੂੰ ਉਹਨਾਂ ਬਾਈਟਾ ਬਣਾ ਵੜਾ ਕੇ ਜੋ ਆਸੀ ਆ ਥੋੜੇ ਜਿੰਨਤਾ ਅਸੀਂ ਭਾਜ ਗਏ ਠੀਕ ਸਾਨੂੰ 10 ਦਿਨ ਹੋਰ ਲੱਗ ਜਾਣਾ ਕਿਉਂਕਿ ਮੈਂ ਇਹਨਾਂ ਨਾਲ ਇਹ ਵਾਅਦਾ ਕਰਿਆ ਸੀ ਕਿ ਜਦ ਤੱਕ ਤੁਸੀਂ ਕਹੋਗੇ ਕਿੱਥੇ-ਜਿੱਥੇ ਕਹਾਂ ਮੈਂ ਤਾਂ ਪਹਿਲੀ ਵਾਰੋਂ ਤੋਂ ਜਦੋਂ ਅਸੀਂ ਹਾਸ਼ਿਰ ਬਣਾਇ ਸੀ ਉਦੋਂ ਵੀ ਮੈਂ ਸਿਰ ਮੈ ਜਾਂਦਾ ਸੀ ਉਦੋਂ ਬਾਅਦ ਜਦੋਂ ਵੀ ਬਣਾਈ ਹੈ ਮੇਰੀ ਇਹ ਹੈਬਟ ਹੈ ਮੈਂ ਜੁੜੇ ਰਹਿਣਾ ਚਾਹੁੰਦਾ ਆਪਣੇ ਲੋਕਾਂ ਨਾਲ ਮੈਂ ਚਾਹੁੰਦਾ ਨਹੀਂ ਕਿ ਮੈਨੂੰ ਸਿਰਫ ਤੁਸੀਂ ਇਮੇਜਿਨੇਸ਼ਨ ਚ ਦੇਖੋ ਤੇ ਨਿੱਜੀ ਜ਼ਿੰਦਗੀ ਚ ਕੋਈ ਮੇਰੇ ਚਾਹਣ ਵਾਲਾ ਨਾ ਦੇਖ ਸਕੇ ਹਾਂ ਕਿਵਰੀ ਕਾਠ ਜਾਦਾ ਹੁੰਦਾ ਕੋਈ ਫੋਟੋ ਤੋਂ ਸੱਜਣ ਰਹ ਜਾਂਦਾ ਉਦੋਂ ਤਾਂ ਅਸੀਂ ਸਾਰੇ ਮੱਕ ਚੱਲ ਲੜਾ ਔਰ ਕੋਸ਼ਿਸ਼ ਤਾਂ ਇਹ ਹੀ ਰਹੂਗੀ ਬਾਕੀ ਮਾਰਾ ਜਮਾਲ ਔਰ ਜਿੱਦ ਜਿੱਦ ਤੱਕ ਮਿਊਜ਼ਿਕ ਦੀ ਗੱਲ ਹੈ ਜਿਸ ਤਰ੍ਹਾਂ ਦਾ ਮਿਊਜ਼ਿਕ ਦੀ ਤੁਸੀਂ ਕਾਸ਼ਾ ਕਰਦੇ ਨਾ ਪਹਿਲਾ ਫਾਰਮੈਟ ਇਹ ਹੁੰਦਾ ਸੀ ਕਿ ਪੂਰੀ ਇਹਦਾ ਟੀਮ ਬੈਠਦੀ ਹੁੰਦੀ ਸੀ ਸਾਰੇ ਦਮ ਵਾਲਾ ਮਿਊਜ਼ੀਸ਼ੀਅਨਸ ਫਿਰ ਉੱਥੇ ਲਾਈਵ ਪੀਸ ਬਣਦੇ ਸੀ ਤੇ ਲਾਈਵ ਫਿਰ ਉਹ ਕਰਕੇ ਫਿਰ ਉਹਨੂੰ ਅੱਗੇ ਫਾਰਮੈਟ ਤੇ ਲੈ ਜਾਂਦੇ ਸੀ ਫਿਰ ਇਹ ਕੰਮ ਬੰਦ ਹੋ ਗਿਆ ਕਿਉਂਕਿ ਇੱਕ ਦਾ ਸਟੂਡੀਓ ਕਨਸੈਪਟ ਸੀ ਪਹਿਲਾਂ ਇਹ ਸ਼ਹਿਰ ਚ ਇੱਕ ਸਟੂਡੀਓ ਹੁੰਦਾ ਸੀ ਪਰ ਉਹਦਾ ਸਟੂਡੀਓ ਹੁੰਦਾ ਸੀ ਉੱਥੇ ਪਹਿਲਾਂ ਸਿਟਿੰਗਸ ਹੁੰਦੇ ਸਿਕਨੀ ਆਪਾਂ ਨੇ ਆ ਜਾ ਗਾਣਾ ਕਰਨਾ ਿਰੋ ਦੇ ਮੁਤਲਕ ਕੰਪੋਜੀਸ਼ਨ ਬਣ ਕੇ ਫਿਰ ਮਿਊਜ਼ਿਕ ਤਿਆਰ ਹੁੰਦਾ ਜਿਹੜਾ ਤੁਸੀਂ ਮਿਊਜ਼ਿਕ ਕਹਿੰਦੇ ਉਹ ਹੈ ਜੀ ਉਸ ਤੋਂ ਬਾਅਦ ਫਿਰ ਇਹਨੇ ਕੰਪਿਊਟਰ ਜਦੋਂ ਆ ਗਿਆ ਨਾ ਇਹਨੇ ਈਜ਼ੀ ਕਰ ਉਹ ਜਿਹੜੇ ਬਹੁਤ 뮤ਜ਼ੀਸ਼ੀਅਨ ਸੀ ਨਾ ਇੱਕ ਵਾਰੀ ਤਾਂ ਉਹ ਵੀ ਕੰਮ ਛੱਡ ਗਏ ਸੀ। ਉਹਨਾਂ ਨੇ ਆਪਣਾ ਸੈਟਅਪ ਲਾ ਲਿਆ ਉਹ ਕਹਿੰਦੇ ਵੀ ਜੇ ਅਸੀਂ ਕਿਸੇ ਗਾਣੇ 'ਚ 뮤ਜ਼ਿਕ ਪਲੇ ਕਰ ਦਾਂ ਤਾਂ ਸਾਨੂੰ 5 ਤੋਂ 1000 ਰੁਪਏ ਮਿਲਦਾ। ਜੇ ਅਸੀਂ ਐਂ ਕਰਕੇ ਕੋਈ ਨਵਾਂ ਕਬੂਤਰ ਟੱਕਰ ਕਰ ਰੁਪਿਆ 3-4 ਲੱਖ ਬਣਵਾ ਦੇਣਾ। ਅਬ ਸਮਝਣਾ ਉਹਦੇ ਨਾਲ 뮤ਜ਼ਿਕ ਦਾ ਫਾਰਮੈਟ ਹਿੱਲ ਗਿਆ ਸੀ। ਬਟ ਅਸੀਂ ਥੋੜੀ ਮੈਂ ਟ੍ਰੈਵਲਿੰਗ ਜਬ ਹੋ ਰਿਹਾ ਚਾਰ-ਪੰਜ ਸਾਲਾਂ ਸince ਸ਼ੋਅ ਵਾਲੇ ਪਾਸੇ ਬਹੁਤ ਰਹਾ। ਮੈਨੂੰ ਜੇ ਪੰਜ ਕੋਰੋਨਾ ਤੋਂ ਬਾਅਦ ਤਾਂ ਅਸੀਂ ਕਮਾਉ ਤੁਰੇ ਹੀ ਰਹੇ। ਥੋੜਾ ਜਿਹਾ ਇਹ ਵਾਦਾ ਕਰਦਾ ਤੁਹਾਡੇ ਨਾਲ ਪੱਕਾ ਕਿ ਹੁਣ ਅਸੀਂ ਵੱਡਾ ਜਿਹੜਾ ਸਿਸਟਮ ਤੇ ਜਿਹੜਾ ਸੈਟਅਪ ਆ ਪੂਰਾ ਹੀ ਲਾ ਦੇਣਾ ਤੇ ਜਿਸ ਤਰ੍ਹਾਂ ਦੀ ਸਾਊਂਡ ਤੁਸੀਂ ਚਾਹੋਗੇ ਉਹ ਜਿਹੇ ਬਣਾ ਦੇਵਾਂਗੇ ਅਸੀਂ ਇਕੁਪਮੈਂਟ ਵੀ ਉਹੀ ਲਿਆ ਜਿਹੜਾ ਪਹਿਲਾਂ ਆਮ ਤੌਰ ਤੇ ਦੋ ਤਰ੍ਹਾਂ ਦਾ ਕਿਉਂ ਬਟਕਾ ਹੈਗਾ ਸੌਫਟਵੇਅਰ ਵਾਲਾ ਇੱਕ ਹਾਰਡਵੇਅਰ ਹੈ ਅਸੀਂ ਸਾਰਾ ਸਿਸਟਮ ਹੀ ਹਾਰਡਵੇਅਰ ਦਾ ਲਾਤਾ ਅਸੀਂ ਮਿਕਸਰ ਮੁਕਸ ਸਾਰੇ ਵੱਡੇ ਉਹੀ ਲੈ ਕੇ ਆਏ ਨੇ ਪੁਰਾਣੇ ਐਸਐਸ ਲ ਤੇ ਮੈਨੂੰ ਲੱਗਦਾ ਤੁਸੀਂ ਸਬਜੈਕਟ ਦੱਸ ਦਿਆ ਕਰੋ ਆਜਾਕਰ ਤੁਹਾਡੇ ਸਾਹਮਣੇ ਜਿੰਨੇ ਵੀ ਦਿਲੰਦਰ ਵਾਲਿਆਂ ਦਾ ਅਲੱਗ ਰੱਖ ਲਿਆ ਕਰਾਂਗੇ ਇੱਕ ਦਿਨ ਹੁਦਿਆਣੇ ਵਾਲਿਆਂ ਦੀ ਵੀ ਸ਼ਿਕਾਇਤ ਆ ਉਹਨਾਂ ਨੂੰ ਹੋਰ ਤਰ੍ਹਾਂ ਦੇ ਅਲੱਗ ਤਰ੍ਹਾਂ ਦੇ ਗਾਣੇ ਛੰਡੇ ਵਾਲਿਆਂ ਦਾ ਆਪਣਾ ਟੇਸਟ ਹੈ ਜਿੱਦਾਂ ਦੇ ਕਹਾਂਗੇ ਉਹਨਾਂ ਦੇ ਕਰਾ। ਕੁਝ ਟ੍ਰੈਕ ਨਹੀਂ ਕੀਦਾ ਸੋਰੀ। ਤੁਸੀਂ ਇਸ ਡਾਇਰੈਕਟਿੰਗ ਅਫੀਸ਼ੀਅਲ ਪ੍ਰੈਕਟ ਹਾਂਜੀ 44 ਸੀਧੀ ਸੀ ਮੈਂ ਇਸ ਫੌਨਸ਼ਨਿੰਗ ਪ੍ਰੈਕਟ ਕਰਕੇ ਕੰਮ ਕਰਦਾ ਹਾਂ ਹਾਂਜੀ ਕਿੰਨਾ ਕਿ ਚੈਲੈਂਜਿੰਗ ਦਾ ਤੁਹਾਡੇ ਦੇ ਨੀਮਾਨ ਸਾਹਿਬ ਦਾ ਛੋਟਾ ਯਾਰ ਅਸਲ 'ਚ ਬਾਲੀਵੁੱਡ ਦਾ ਬਲੇ ਸਾਊਥ ਵਾਲਾ ਨੇ ਹੁਣ ਇਹ ਸਾਰੇ ਇੱਥੇ ਆ ਗਏ ਸਰ ਲਾਈਕ ਯੂ ਸੈਡ ਮੈਂ ਜਦੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਵੀ ਕੀਤੀ ਸੀ ਛੋਟੀ ਸਰਦਾਰੀ ਨਾਲ ਉਸ ਟਾਈਮ ਮੇਂ ਬਹੁਤ ਜ਼ਿਆਦਾ ਫਿਲਮਾਂ ਦੇ ਆਫਰਸ ਆ ਰਹੇ ਸੀ ਬਟ ਕੁਝ ਇਸ ਤਰ੍ਹਾਂ ਦੀ ਸਕ੍ਰਿਪਟ ਸੀ ਜਿੱਥੇ ਮੈਂ ਵੀ ਰਿਲੇਟ ਨਹੀਂ ਕਰ ਪਾਈ you know humorous ਆਪਣੇ ਪਾਸੋਂ ਹੁੰਦਾ ਪਰ ਤੁਹਾਡੇ values ਤੇ principles ਨਾਲ ਵੀ ਚੀਜ਼ਾਂ ਲਾਈਨ ਹੋਣੀਆਂ ਚਾਹੀਦੀਆਂ ਨੇ ਤੇ ਕੋਵਿਡ ਕਰਕੇ ਵੀ ਇੱਕ ਬਹੁਤ ਕੰਡੀਸ਼ਨ ਸੀ ਉਹ ਵੀ ਰਹਿ ਗਈ ਸੀ ਬਟ ਹੁਣ ਇਨ ਰੈਟਰੋਸਪੈਕਟ ਲੱਗਦਾ ਹੈ ਕਿ ਸਭ ਕੁਝ ਵਧੀਆ ਹੀ ਹੋਇਆ ਬਿਕਾਜ਼ ਜਿਸ ਤਰ੍ਹਾਂ ਦੀ ਐਪਰੀਸੀਏਸ਼ਨ ਇਸ ਫਿਲਮ ਕਰਕੇ ਮਿਲ ਰਹੀ ਹੈ ਤੇ ਬਾਕੀ ਇਸ ਸਕ੍ਰਿਪਟ ਇੰਨੀ ਕਮਾਲ ਦੀ ਹੈਗੇ ਕਿ ਇਹ ਪੰਜਾਬੀ ਚ ਵੀ ਨਹੀਂ ਹੁੰਦੀ ਸਰ ਤਮਿਲ ਮਲਿਆਲਮ ਫ੍ਰੈਂਚ ਜਿਹੜੀ ਲੈਂਗੁਏਜ ਵੀ ਹੁੰਦੀ ਮੇਰਾ ਮਨ ਜ਼ਰੂਰ ਹੁੰਦਾ ਇਸ ਸਕ੍ਰਿਪਟ ਨਾਲ ਤੇ ਇਸ ਕਹਾਣੀ ਨਾਲ ਜੁੜੂਗਾ ਕੋਲੋਂ ਲੱਗਦਾ ਕਿ ਜਿੱਸੇ ਹੋ ਗਾ ਨਹੀਂ ਉਸ ਤੇ ਚੱਪਲ ਵੀ ਬਣਦੇ ਇੰਨਾ ਮਜ਼ਾ ਹੋਣਾ ਬਿਲਕੁਲ ਵੀ ਨਹੀਂ ਸੀ ਬਿਲਕੁਲ ਵੀ ਨਹੀਂ ਉਹ ਤੇ ਕੋਈ ਸਵਾਲ ਹੀ ਨਹੀਂ ਬਣਦਾ ਸਾਡੀ ਜਿਹੜੀ ਪੰਜਾਬ ਦਾ ਕਲਚਰ ਹੈਗਾ ਇਹ ਸਾਡੇ ਜਿਹੜੇ 뮤직 ਹੈ ਗਾਣਾ ਹੈ ਤੁਸੀਂ ਉਹਨੂੰ ਕੰਪੇਅਰ ਹੀ ਨਹੀਂ ਕਰ ਸਕਦੇ ਜੀ ਬਾਲੀਵੁੱਡ ਆ ਪੰਜਾਬੀ 뮤직 ਦੇ ਬਿਨਾ ਨਹੀਂ ਚੱਲ ਸਕਦਾ ਤੇ ਅੱਜ ਦੀ ਦੇਜ ਅਸੀਂ ਇੰਟਰਨੈਸ਼ਨਲੀ ਵੀ ਪਹੁੰਚ ਗਏ ਆ ਤੇ ਮੈਨੂੰ ਲੱਗਦਾ ਸਾਡਾ ਸਿਨੇਮਾ ਵੀ ਇੰਨਾ ਸਟਰੋਂਗ ਹੈਗਾ ਕਿ ਉਹ ਰਿਜ਼ਰਵ ਕਰਦਾ ਹੈ ਇੰਟਰਨੈਸ਼ਨਲ ਪਲੈਟਫਾਰਮਸ ਤੱਕ ਰੀਚ ਕਰਨਾ ਤੇ ਸਾਡੀ ਤੇ ਉਹੀ ਐਫਰਟ ਹੈਗੀ ਪੂਰੀ ਯੂ نو ਟੀਮ ਦੇ ਕਿ ਅਸੀਂ ਉਹ ਵੀ ਲੁੱਕ ਲੁੱਕੀ ਇਸ ਫਿਲਮ ਨੂੰ ਜਾ ਕੇ ठीक उसी कंसर्ट में हम काम करते हैं जो चौ है मैं जेना में फैशन टू लाइक मैं भी खुद चाहती हूं कि मैं रोल रोल वाइज नहीं कहूंगी ओ मेन नहीं पता क्योंकि वो मेरा कॉल कभी भी नहीं होएगा है ना लेकिन एज अ फैन माय सेल्फ एंड एज अ व्यूअर माय सेल्फ मैं भी चाहती हूं कि हर्षटू जरूर बने मैं पक्का पक्का ਆਪ ਹੀ ਬੈਠਣਾ ਪੈਣਾ ਬਰਿਆਂ ਸੋਰੀ ਸਰ ਦੋਸਤ ਵੀ ਦੀ ਐਂਡ ਤੋਂ ਪਹਿਲਾਂ ਇਹਦਾ ਦੇਖੋ ਕਿਸੇ ਵੀ ਫਿਲਮ ਦਾ ਨਾ ਜਿਹੜਾ ਮੇਰੀ ਨਿੱਜ ਪਹਿ ਤਾਂ ਚਲੋ ਇਹ ਪੇਸ਼ਾ ਬਹੁਤ ਵਿਸ਼ਾਲ ਹੋ ਗਿਆ ਔਰ ਕਈ ਵਾਰੀ ਅਸੀਂ ਆਪਣੀ ਨਿੱਜੀ ਨੂੰ ਕਰੋੜਾਂ ਦਿੰਦੇ ਹੋਏ ਕਈ ਵਾਰੀ ਕ੍ਰੈਡਿਟ ਲੈਂਦੇ ਹਾਂ ਇਹ ਜਿੱਦਾਂ ਹੁਣ ਗੁੱਡੀ ਨੇ ਕਿਹਾ ਸੀ ਕਿ ਹੁਣ ਸਾਡਾ ਮਿਊਜ਼ਿਕ ਇੰਟਰਨੈਸ਼ਨਲ ਹੋ ਗਿਆ ਨਹੀਂ ਨਹੀਂ ਗਲਤ ਹੈ ਇਹ ਜਦੋਂ ਸਾਡੇ 80 ਤੋਂ ਬਾਅਦ ਨਾ ਸਾਡੇ ਪੰਜਾਬੀ ਇੰਗਲੈਂਡ ਗਏ ਸੀ ਖਾਸ ਕਰਕੇ ਦੁਆਬੇ ਵਾਲੇ ਹਾਂ ਜਿਹਦੇ ਚੱਕ ਆਪਣਾ ਹੀਰਾ ਗਰੁੱਪ ਹੋ ਗਿਆ ਕ੍ਰੇਮੀ ਗਰੁੱਪ ਸਤਲਾਪ ਗਰੁੱਪ ਸੋਤ ਅ ਪ੍ਰਜੋਲ ਸਾਹਿਬ ਕੰਗ ਸਾਹਿਬ ਜਦੋਂ ਉਹ ਪਹਿਲਾ ਭੰਗੜਾ ਪਾਉਂਦੇ ਹੁੰਦੇ ਸੀ ਫਿਰ ਜਦੋਂ ਦਿਨੇ ਕੰਮ ਕਰਨਾ ਤੇ ਸ਼ਾਮਾਂ ਨੂੰ ਉਹਨਾਂ ਨੇ ਵੇਲੇ ਹੋਣਾ ਫਿਰ ਦੋਸਤਾਂ ਮਿੱਤਰਾਂ ਨੇ ਐਡਾ ਵਿਆਹ ਤੇ ਫਿਰ ਦੋ ਦਿਆਂ ਪਾ ਕੇ ਭੰਗੜਾ ਪਾਉਣਾ ਫਿਰ ਹੌਲੀ-ਹੌਲੀ ਉਹ ਰਿਕਾਰਡਿੰਗ ਵੱਲ ਗਏ ਫਿਰ ਉਹਨਾਂ ਨੇ ਹੌਲੀ-ਹੌਲੀ ਉੱਥੋਂ ਦੇ ਮਿਜਿਸ਼ੀਨ ਜੋੜੇ ਤੇ ਜਿਹੜੀ ਉਹ ਸਾਊਂਡ ਸੀ ਇੰਗਲੈਂਡ ਦੀ 89 ਤੋਂ ਬਾਅਦ ਉਨੇ ਪੂਰਾ ਸਿਸਟਮ ਅਕਲੈ ਅੱਜ ਚਾਹੋ ਅਸੀਂ ਪੰਜਾਬ ਚ ਅਸੀਂ ਜਾਂ ਸੋਰ ਬੰਦੇ ਜਾਂ ਸਾਡਾ ਐਲੀ ਕਹੀ ਜਾਵੇ ਕਿ ਯੋ ਬ్రో ਇਹ ਉਹਨਾਂ ਦੀ ਦੇਣਾ ਔਰ ਕਿਉਂਕਿ ਅਸੀਂ ਧਾਕੇ ਬਾਦ ਕਈ ਚੀਜ਼ਾਂ ਭੁੱਲ ਜਨੈ ਤੇ ਮੈਂ ਹਮੇਸ਼ਾ ਹਰ ਸਟੇਜ ਤੇ ਉਹਨਾਂ ਦਾ ਜ਼ਿਕਰ ਇਸ ਲਈ ਕਰਦਾ ਕਿ ਜੇ ਉਹ ਜਿਹੜਾ ਵਾਰ ਦਿੱਤਾ ਨਾ ਸਾਊਂਡ ਨੂੰ ਜਾਂ ਜਿਹੜਾ ਕੋਲਾਬੋਰੇਸ਼ਨਸ ਕਰੀਆ ਉਧਰ ਜਾ ਕੇ ਉਹਨਾਂ ਦੀ ਦੇਣਾ ਔਰ ਮੇਰਾ ਉਹਨਾਂ ਨਾਲ ਸੱਚੀ ਬਹੁਤ ਪਿਆਰਾ ਸੀ ਯਾਦ ਵੀ ਜਾਂਦਾ ਮੇਰੇ ਹਰ ਸੋਤੇ ਉਹ ਹਮੇਸ਼ਾ ਬੈਠੇ ਹੋਏ ਅਮਿਸ਼ਾ ਸਾਰੇ ਨੂੰ ਰਾਈਟ ਕਰਦਾ ਹੈ ਸੋ ਇਹ ਬਾਕੀ ਰਹੀ ਫਿਲਮਾਂ ਦੀ ਗੱਲ ਫਿਲਮਾਂ ਡਿਪੈਂਡ ਕਰਦਾ ਤੁਹਾਡਾ ਜਿੱਦਾਂ ਹੁਣ ਹਲਾਰਾ ਮਿਲ ਰਿਹਾ ਹੈ ਫਿਰ ਪ੍ਰੋਡਕਸ਼ਨ ਹਾਊਸ ਨੂੰ ਹੋਰ ਹੌਸਲਾ ਮਿਲਦਾ ਇਹ ਵੀ ਇਹ ਵੀ ਥੋੜਾ ਜਿਹਾ ਪਹਿਲਾਂ ਹਰ ਬੰਦਾ ਜਿੱਦਾਂ ਪਰਿਵਾਰਿਕ ਫਿਲਮ ਤਾਂ ਬਣਾ ਲੈਂਦੇ ਆ ਪਰ ਥ੍ਰਿਲਰ ਤੋਂ ਥੋੜਾ ਜਿਹਾ ਭੱਜਦੇ ਆ ਕਿ ਨਹੀਂ ਯਾਰ ਆਡੀਅנס ਇਹ ਨਾ ਸਮਝੇ ਕਿ ਇਸ ਫਿਲਮ ਚ ਹਾਸਾ ਜ਼ਰੂਰ ਥੋੜਾ ਬਹੁਤ ਤੁਹਾਨੂੰ ਆਉਂਦਾ ਹੋਊਗਾ ਪਰ ਇਹ ਜਿਹੇ ਪ੍ਰੋਪਰ ਕਮੇਡੀਅਨ ਹੈ ਨਹੀਂ ਜਿੱਦਾਂ ਮਹਿਬੂਦ ਸਾਹਿਬ ਹੁੰਦੇ ਸੀ ਉਹ ਪੁਰਾਣੇ ਆਰਟਿਸਟ ਨਿੱਜੀ ਤੌਰ ਤੇ ਤਾਂ ਉਹ ਵੀ ਸਾਨੂੰ ਆਛੀਆਂ ਲੱਗਦੀਆਂ ਪਰ ਇੱਕ ਅਲੱਗ ਸੀ ਔਰ ਇਹਦੇ ਚ ਇਹ ਆ ਵੀ ਮੈਨੂੰ ਲੱਗਦੀ ਆ ਪੰਜਾਬੀ ਫਿਲਮਾਂ ਚ ਪਹਿਲੀ ਵਾਰ ਹੋਊਗਾ ਵੀ ਜਿਹੜੇ ਪੰਜਾਬੀ ਫਿਲਮ ਦਾ ਮੁੱਖ ਤੋੜਾ ਕਿਰਦਾਰ ਹੋ ਉਹ ਆਸ਼ਿਕ ਹੋਣਗਾ ਠੀਕ ਠੀਕ ਇਹ ਤਾਂ ਬਲਖਣ ਦਾ ਮੰਨਦੇ ਹੋ ਨਾ ਇਹ ਹੁਣ ਤੁਸੀਂ ਜਵਾਬ ਦਿਓ ਤਾਂ ਸਹੀ ਹੰਡਰਡ ਪਰਸੈਂਟ ਆ ਪੂਰਾ ਠੋਕ ਕੇ ਕਰ ਲੈ ਹਾਂ ਬੱਚੇ ਨੂੰ ਨਾਮ ਜਦੋਂ ਵੀ ਤੁਸੀਂ ਆਪਿਰੋਂ ਤੋਂ 90 ਦਿਨ ਹੁਣ ਮੈਂ ਥਿਕ ਪੈ ਲੈ ਲਈ ਲੈਣਾ ਸੀ ਘੋਮੜਾ ਪਹਾੜਾਂ ਤੇ ਜਦੋਂ ਵੀ ਤੁਸੀਂ ਕੁਝ ਅਜਿਹਾ ਕੁਝ ਨਹੀਂ ਜੀ ਬਸ ਇੱਕੋ ਜਿਹੇ ਜਿਹਾ ਜਗ੍ਹਾ ਲੱਗਣੇ ਕਿ ਜੇ ਭਵਿੱਖ ਚ ਵਰਲਡ ਵਾਰ 3 ਲੱਗੀ ਪਾਣੀ ਕਿੱਥੋਂ ਪੀਣਾ ਕਿਉਂਕਿ ਧਰਤੀ ਜੋ ਅਗਲੇ ਨੇ ਕੱਢਣ ਦੇਣਾ ਡੈਮ ਤੇ ਚੜ੍ਹ ਨਹੀਂ ਦੇਣਾ ਫੇਰ ਪਾਣੀ ਕਿੱਥੋਂ ਮਿਲਣਾ ਇਹ ਜਿੱਥੇ ਜੰਗਲੀ ਜਾਨਵਰ ਹਨ ਉੱਥੇ ਜਾਵਾਂਗੇ ਸਾਰੇ ਨੈਕਸਟ ਡੈਸਟੀਨੇਸ਼ਨ ਬਾਓ ਮਤਲਬ ਐਸੀ ਜਗ੍ਹਾ ਜਿੱਥੇ ਮਤਲਬ ਫੋਨ ਨਾ ਹੋਵੇ ਤੇ ਕੁਝ ਦਿਨ ਤੁਸੀਂ ਆਰਾਮ ਨਾਲ ਬੈਠੋ ਜੇ ਤੁਸੀਂ ਜਿੱਦਾਂ ਹਾਸ਼ਿਰ ਦੀ ਗੱਲ ਕਰ ਦਿੱਤਾ ਆ ਮੈਨੂੰ ਲੱਗਦਾ ਫਿਰ ਐਦਾਂ ਬੈਠਣਾ ਕੋਈ ਨਹੀਂ ਨਾ ਕਿਤੇ ਜੇ ਨਿਕਲ ਆਵਾਂ ਸਾਬ ਪੱਕਾ ਨਿਕਲ ਆਵਾਂ ਘੁੰਮਣਾ ਇਹ ਇਸ ਧਰਤੀ ਤੋਂ ਭਾਏ ਪੂਰੀ ਦੁਨੀਆ ਚ ਘੁੰਮ ਲਿਆ ਸਹਿਬ ਆਪ ਸਾਨੂੰ ਜਾਣਾ ਪੈਂਦਾ ਇਸ ਕਰਕੇ ਦੇਸ਼ਾਂ ਵਿਦੇਸ਼ਾਂ ਚ ਕਿਉਂਕਿ ਸਾਡੇ ਆਪਣੇ ਪਰਿਵਾਰ ਕਬੀਲਾ ਸਾਡਾ ਸਾਡੇ ਪੰਜਾਬੀ ਉੱਥੇ ਐ ਜਿਉ ਸਾਰੀ ਇੱਥੇ ਆਣ ਮੈਂ ਤਾਂ ਜਹਾਜ਼ ਨਾਲ ਜਿਹੜਾ ਮੈਂ ਤਾਂ ਗੱਡੀ ਸਗੁੱਟੋਂ ਦੇ ਘੁੰਮ ਜਾਦਾ ਨੇ ਪਾਸੇ ਸੇਬੋਂ ਦੂਮਾਂਸ਼ੰਦਾਵਾਦ ਦਾ ਜਦੋਂ ਇਸੇ ਸਿੱਖੀ ਇਸ ਟਾਈਮ ਇਹ ਗੂੰਜ ਉੱਠ ਰਹੀ ਸੀ ਕਿ ਕੱਟੜ ਪੰਨ ਬਤੂਮਾਂਗਿਆ ਸੀ ਹੈਗੀਆਂ ਤੁਹਾਡਾ ਜਿਹੜਾ ਹਿਊਰ ਸਟਾਈਲ ਆ ਉਹ ਵੀ ਹੁੰਦਿਆ ਲੱਗਦਾ ਹੋਇਆ ਸੀ ਕਿੰਨਾ ਕਿ ਮਾਨਸਿਸ ਕਹਿੰਦਾ ਕਿੰਨਾ ਹੁੰਦਿਆ ਲੱਗਦਾ ਕਿ ਹੁਣ ਮੈਂ ਮਾ ਕਿਆ ਕੋਈ ਦੇਖੋ ਮੈਂ ਤਾਂ ਆਪਣੇ ਪਰਿਵਾਰ ਨੂੰ ਦੇ ਸਹੁੰ ਦਾ ਕਈ ਵਾਰੀ ਕੋਈ ਕੋਈ ਸ਼ਾਇਦ ਬੰਦੇ ਰਹਿ ਜਾਂਦੇ ਜਿਹਦਾ ਰਾਸ਼ ਜ਼ਿਆਦਾ ਹੁੰਦਾ ਅਦਰਵਾਇਜ਼ ਮੈਂ ਤਾਂ ਸਭ ਨੂੰ ਬੜੇ ਪਿਆਰ ਨਾਲ ਕੋਈ ਮੈਨੂੰ ਤਾਂ ਖਾਸ ਹੈ ਵੀ ਕਿੰਨਾ ਹਰ ਸ਼ਾਇਦ ਜੇ ਪਛਾਣ ਹੋਏ ਨਹੀਂ ਜਿਹੜੇ ਜਿਹੜੇ ਮੂਰੇ ਕਈ ਵਾਰੀ ਖੜੇ ਹੁੰਦੇ ਨੇ ਜਿਹੜੇ ਦੂਜੀ ਵਾਰੀ ਆ ਲੈ ਮੈਂ ਬੋਲ ਕੇ ਕ ਸੋ ਪਿਆਰ ਤਾਂ ਹੀ ਮਿਲਦਾ ਜੇ ਕੰਮ ਕਰਾਂਗੇ ਸਾਦਗੀ ਚ ਰਵਾਂਗੇ ਨਹੀਂ ਮੈਂ ਤੁਹਾਨੂੰ ਨਹੀਂ ਮੈਂ ਵਰਤ ਤੇ ਮੈਨੂੰ ਇਸ ਬਾ ਮੈਂ ਬਹੁਤ ਔਖਾ ਮਤਲਬ ਇਹ ਸਾਰੇ ਮੇਰੀ ਸਾਡੀ ਫਿਲਮ ਚ ਦੇਖੋ ਮੈਂ ਹਮੇਸ਼ਾ ਜਦ ਮੈਂ ਗਵਨਾ ਮੀਆਂ ਜਾਂ ਮੈਂ ਮੈਂ ਕਹਿੰਦਾ ਨਾ ਮੇਰਾ ਜ਼ਿਕਰ ਨਾ ਕਰਨਾ ਮੈਂ ਆਪਣੇ ਆਪ ਨੂੰ ਕਦੇ ਵੀ ਮੈਂ ਮੈਂ ਬਿਲੋ ਜ਼ੀਰੋ ਰੱਖਦਾ ਮल्ला ਤਾਂ ਮੈਂ ਬਾਕੀ ਜ਼ਿਕਰ ਕਰ ਉਸ ਇਹਨੇ ਸਾਰੇ ਨੇ ਬਹੁਤ ਅੱਛਾ ਕੰਮ ਕਰਿਆ ਉਹ ਦੂਜੀ ਗੁੱਡੀ ਹੈ ਉਹ ਵਕਰੀ ਗੱਲ ਹੈ ਵੀ ਜਦੋਂ ਅਸੀਂ ਹੁਣ ਇਸ ਤੂਰ ਤੇ ਨਿਕਲੇ ਆਂ ਬਾਕੀ ਆਪਣੇ ਕੰਮਾਂ 'ਚ ਬਿਜ਼ੀ ਆਂ ਬਟ ਮੈਂ ਹਮੇਸ਼ਾ ਉਸ ਕੰਮ ਨੂੰ ਪ੍ਰਾਇੋਰਟੀ ਦਿੰਦਾ ਜਿਹੜਾ ਚੱਲ ਰਿਹਾ ਹੈ ਅੱਗੇ ਵਾਲੀ ਦੀ ਗੱਲ ਨਹੀਂ ਕਰਦਾ ਪਿਆ ਆ ਸ਼ਰਮਾ ਜੀ ਰੋਜ਼ ਪ੍ਰਪੋਜ਼ਲ ਲੈ ਕੇ ਆਉਂਦੇ ਰੋਜ਼ ਇਹ ਕਹਿੰਦੇ ਕਾ ਸਮਝ ਜੇਕ ਤੇ ਵਕੰਦਾ ਕਹਿੰਦੇ ਪਹਿਲਾ ਆਹ ਕੰਮ ਮੁਕੂਗਾ ਜਿੱਦਣ ਤੁਸੀਂ ਕਹੋਗੇ ਵੀ ਠੀਕ ਆ ਹੁਣ ਤੁਸੀਂ ਅਗਲਾ ਕੰਮ ਕਰ ਲੈ ਫਿਰ ਆਪਾਂ ਅਗਲਾ ਕੰਮ